ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਜੀ ਹਰਮੇਲ ਆ, ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਹੂੰ। ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ, ਮਲੂਕਾ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਚੁਰਾਸੀ ਤਿੰਨ ਇਕਹੱਤਰ ਬਾਹਠ ਦੋ ਚੁਤਾਲੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੀ ਨੇ ਕਿਹੜਾ ਸੂਆ ਸੂਈ ਆ?
ਇਹ ਬੈੜ ਜੀ ਮੰਨ ਕੇ ਚੱਲੋ ਤੀਜਾ ਸੂਆ ਸੂਈ ਸੀਗੀ ਤੇ ਇਹ ਵੀਹ ਦਿਨ ਕੱਚੀ ਸੂ ਪਈ।
ਠੀਕ ਆ। ਠੀਕ ਆ।
ਹਾਂ, ਕਹਿੰਦਾ ਮਤਲਬ ਵੀਹ ਦਿਨ ਆਪਾਂ ਦੱਸ ਕੇ ਦੇਣੀ ਗੱਲ, ਜਿਹੜੀ ਜੇਰ ਆ, ਜੇਰ ਡਨ ਆ ਸਾਰਾ ਕੁਛ।
ਹੂੰ ਹੂੰ। ਠੀਕ ਆ।
ਹਾਂ, ਉਹਦੀ ਵੀਡੀਓ ਵੀ ਹੈਗੀ ਮੇਰੇ ਕੋਲੇ ਜੇਰ ਦੀ ਵੀ।
ਹੂੰ।
ਤੇ ਬੱਚਾ ਹੈਗਾ ਵੱਛਾ ਜੀ, ਤੇ ਦੁੱਧ ਤੇ ਹਜੇ ਹੁਣ ਮਾੜਾ ਮੋਟਾ ਆਉਣ ਲੱਗੀ ਹੈ ਜੀ।
ਬੱਚਾ ਬੱਚਾ ਦੇਦਾ। ਠੀਕ ਆ।
ਹਜੇ ਤਾਂ ਮੰਨ ਕੇ ਪਹਿਲਾਂ ਤਾਂ ਧਾਰਾਂ ਹੀ ਸੀਗੀ ਆ, ਤੇ ਹੁਣ ਪਸਮਾ ਕਰਨ ਲੱਗੀ ਆ, ਹੁਣ ਥੋੜ੍ਹਾ ਥੋੜ੍ਹਾ ਦੁੱਧ ਆਉਣ ਲੱਗ ਗਿਆ।
ਹੂੰ। ਠੀਕ ਆ ਬਾਈ।
ਹਾਂਜੀ।
ਦੁੱਧ ਤੇ ਆਜੂ ਹਨਾ, ਸੇਵਾ ਨਾਲ ਆਊਗੀ ਹਨਾ।
ਹਾਂ, ਸੇਵਾ ਨਾਲ ਆਊ ਜੀ, ਪਰ ਆਪਾਂ ਤਾਂ ਹਜੇ ਇਹਨੂੰ ਚੱਲਿਆ ਨਹੀਂ। ਡਾਕਟਰ ਮੈਨੂੰ ਕਹਿੰਦਾ ਹੈਗਾ, ਕਹਿੰਦਾ ਹਜੇ ਹਰਮੇਲ ਪਾਉਣਾ ਨਹੀਂ ਹਜੇ ਹਜੇ ਸੇਵਾ।
ਠੀਕ ਆ। ਹੂੰ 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 ਹੂੰ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਠੀਕ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ। ਚਵਾਈ ਚੁਈ ਵੈਸੇ ਕਿਵੇਂ ਆ?
ਹਾਂ, ਚਵਾਈ ਠੀਕ ਹੈ ਜੀ, ਪਰ ਮੂਹਰਲੇ ਜਿਹੜਾ ਮੂਹਰਲੇ ਥਣੋਂ ਆ ਮਾੜਾ ਜਿਹਾ ਉਹਦਾ ਪਸਮਾ ਘੱਟ ਆ।
ਹੂੰ। ਠੀਕ ਆ।
ਆਪਾਂ ਹੈ ਨਾ ਕਹਿਣ ਦੀ ਗੱਲ ਆ, ਮੁੜ ਕੇ ਆਪਾਂ ਆ ਮੂਹਰਲੇ ਥਣ ਚੋਂ ਊਂ ਆਉਂਦੇ ਆ ਤੇ ਊਂ ਠੰਡੀ ਸੀ ਲਾ।
ਇੱਕ ਥਣ ਚੋਂ ਪਸਮਾ ਘੱਟ ਆ। ਠੀਕ ਆ। ਠੀਕ ਆ ਬਾਈ।
ਹਾਂ, ਥੋੜ੍ਹਾ ਪਸਮਾ ਘੱਟ ਆ।
ਬੱਚਾ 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 ਹੈ।
ਹਾਂਜੀ, ਬੱਚਾ ਬੱਚਾ।
ਠੀਕ ਆ ਬਾਈ।
ਹਾਂ ਹਾਂ, ਅੱਜ ਇਹਨੂੰ ਛੇਵਾਂ ਦਿਨ ਆ ਜੀ।
ਬੱਚੇ ਦੀ ਕੁਆਲਿਟੀ ਚੈੱਕ ਕਰ ਲਓ, ਬੱਚਾ ਬਹੁਤ ਚੰਗਾ ਸੂਈ ਨੂੰ।
ਹਾਂ, ਸੂਈ ਨੂੰ ਛੇਵਾਂ ਦਿਨ ਆ ਇਹਨੂੰ, ਤੇ ਜੇਰ ਜੂਰ ਕੰਪਲੀਟ ਆ, ਦਵਾਈ ਵੀ ਧਰਾਤੀ ਸੀਗੀ ਆਪਾਂ।
ਠੀਕ ਆ ਬਾਈ। ਹੂੰ। ਠੀਕ ਆ ਬਾਈ। ਥਣ ਨੇੜ ਤੋਂ ਚੈੱਕ ਕਰਵਾਨੇ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ।
ਹਾਂਜੀ।
ਇੱਕ ਥਣ ਚੋਂ ਬਾਈ ਨੇ ਦੱਸਿਆ ਵੀ ਥੋੜਾ ਜਿਹਾ ਹੈਗਾ ਫਰਕ ਹਨਾ ਬਾਈ, ਉਹ ਤੁਸੀਂ ਆਪਦੀ ਤਸੱਲੀ ਕਰਿਓ।
ਹਾਂ, ਮੂਹਰਲੇ ਥਣੋਂ ਹੈਗਾ, ਮੈਂ ਮੈਂ ਤੁਹਾਨੂੰ ਆਪਾਂ ਆਲੇ ਨੂੰ ਆਪਾਂ ਕਹਿ ਦਈਏ।
ਹੂੰ।
ਹਾਂ
ਖੋਲੀ ਬਾਈ ਤੋਰ ਕੇ ਦਿਖਾਈ। ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਾਈ, ਦੁੱਧ ਤੇ ਸੇਵਾ ਨਾਲ ਆਊਗੀ ਹਨਾ। ਬਾਈ ਨੇ ਜਿਹੜੀ ਗੱਲ ਸੀ ਉਹ ਦੱਸਤੀ, ਸਾਰੀ ਵੀਡੀਓ 'ਚ ਗੱਲ ਦੱਸਤੀ।
ਹਾਂ ਹਾਂ ਆਪਾਂ
ਹੂੰ। ਲੈ ਬਾਈ ਤੋਰਾ ਚੈੱਕ ਕਰ ਲਓ, ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਕੱਦ ਫੁੱਲ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਮੁੱਲ ਤਾਂ ਜੀ ਹੁਣ ਆਪਣਾ ਜਾਇਜ਼ ਹੀ ਹੋਊਗਾ। ਜੇ ਤਾਂ ਮੰਨ ਕੇ ਚੱਲ ਹੁਣ ਦਿਨਾਂ ਦੀ ਸੂਈ ਹੁੰਦੀ ਹੈ ਨਾ, ਫਿਰ ਤਾਂ ਕਿੱਥੇ ਹੁਣ ਉਸ ਹਿਸਾਬ ਨਾਲ ਬਣਾਉਣਾ ਸੀ ਆਰਡਰ ਇਹਨੇ।
ਠੀਕ ਆ। ਹੂੰ। ਸਹੀ ਗੱਲ ਆ।
ਹੁਣ ਆਇਆ ਜੀ, ਹੁਣ ਇਹ ਘੱਟ ਸੂਈ ਵੀ ਆ, ਤੇ ਮੁੱਲ ਆਪਾਂ ਜੀ ਬਾਈ ਹਜ਼ਾਰ ਰੁਪਈਆ।
ਹੂੰ। ਠੀਕ ਆ। ਮਾਨ ਤਾਨ ਹੋ ਜੂ।
ਹਾਂ, ਆਪਦੀ ਤਾਂ ਜੀ ਇਹ ਬੱਤੀ ਲਈ ਵੀ ਆ।
ਠੀਕ ਆ ਬਾਈ।
ਹਾਂ
ਹੂੰ। ਬਾਈ ਹਜ਼ਾਰ ਰੁਪਈਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਚੈੱਕ ਕਰ ਲਓ, ਕੱਦ ਚੰਗਾ, ਬਰੀਡ ਚੰਗੀ ਆ ਤੇ ਥਣ ਨੇੜ ਤੋਂ ਚੈੱਕ ਕਰਵਾਨੇ।
ਹਾਂ, ਬਾਕੀ ਆਪਾਂ ਫੇਰ ਵੀ ਡੂਢ ਕੁ ਕਿੱਲੋ ਦੁੱਧ ਕੱਢ ਲੈਂਦੇ ਇਹਦਾ, ਫੇਰ ਵੀ ਹਜੇ ਉਹ ਦੇ ਦਿੰਦੀ ਆ ਬੱਚਾ ਚੰਗਾ ਕੇ।
ਠੀਕ ਆ। ਹੂੰ ਹੂੰ।
ਹਾਂ, ਤੇ ਉਹ ਹੈ ਆਪਾਂ ਐਂ ਕਹੀਏ ਧਾਰਾਂ ਦੀ ਸੀਗੀ, ਪਹਿਲਾਂ ਤਾਂ ਕੁਛ ਵੀ ਨਹੀਂ ਆਉਂਦਾ ਸੀ ਜੀ ਥਣਾਂ 'ਚੋਂ।
ਠੀਕ ਆ ਬਾਈ। ਹੂੰ। ਸਹੀ ਗੱਲ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।